ਅੱਜ ਤੁਸੀਂ ਕੀ ਕੀਤਾ ਹੈ? ਕੀ ਕੋਈ ਜਾਦੂ ਮੰਤਰ ਇਹਦੇ 'ਚ ਬੰਦ ਕੀਤਾ ਹੈ? ਕੀ ਹੈ ਤੁਸੀਂ ਕੁੱਜੇ ਦੇ ਉੱਤੇ ਕਾਲਾ ਕੱਪੜਾ ਲਾਇਆ?
ਜਿਹੜਾ ਤੁਸੀਂ ਪਾਰਟਨਰ ਦੇ ਲਾਗੇ ਜਾਣ ਤੋਂ ਡਰਦੇ ਹੋ, ਘਬਰਾਉਂਦੇ ਹੋ, ਇਰੈਕਟਾਈਲ ਡਿਸਫੰਕਸ਼ਨ ਦੀ ਕਮੀ ਹੈ ਜਾਂ ਜਿਹੜੀ ਪ੍ਰੋਬਲਮ ਆਉਂਦੀ ਹੈ ਸਮੇਂ ਦੀ ਪ੍ਰੋਬਲਮ ਆਉਣ ਦਾ ਜਿਹੜਾ ਮੇਨ ਕਾਰਨ ਕੀ ਹੁੰਦਾ ਵੀ ਬਾਡੀ ਦੇ ਅੰਦਰ ਵੀਰਜ ਬਣਨਾ ਘੱਟ ਜਾਂਦਾ, ਉਹਦੀ ਕੁਆਲਿਟੀ ਅਤੇ ਉਹਦੀ ਕੁਆਂਟਿਟੀ ਘੱਟ ਜਾਂਦੀ ਹੈ। ਉਹ ਚੀਜ਼ ਨੂੰ ਇਹਨੇ ਬਹੁਤ ਵਧੀਆ ਤਰੀਕੇ ਨਾਲ ਕਵਰ ਅਪ ਕਰਨਾ। ਜਿਹੜੇ ਪ੍ਰਵਾਸ ਕਰਕੇ ਹੋਰ ਸਟੇਟਾਂ 'ਚੋਂ ਆਏ ਨੇ, ਉਹ ਕਿਹੜੀ ਚੀਜ਼ ਇੱਦਾਂ ਦੀ ਖਾਂਦੇ ਨੇ, ਉਹ ਕਿਹੜੀ ਚੀਜ਼ ਇੱਦਾਂ ਦੀ ਖਾਂਦੇ ਨੇ ਜਿਹਦੇ ਨਾਲ ਉਹਨਾਂ ਦੇ ਅੰਦਰ ਇੰਨੀ ਭਰੀ ਗਰਮੀ ਦੇ ਵਿੱਚ ਇੰਨੀ ਐਨਰਜੀ ਆ ਜਾਂਦੀ ਹੈ ਵੀ ਉਹ ਇੰਨੇ ਤਪਦੇ ਵੈਦਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਆਪਣੀਆਂ ਡਿਊਟੀਆਂ, ਜੋ ਵੀ ਜਿਹੜਾ ਵੀ ਮੇਰਾ ਵੀਰ ਫੈਕਟਰੀ 'ਚ ਲੱਗਾ ਜਾਂ ਕਿਹੜੇ ਵੀ ਆਪਣੀਆਂ ਡਿਊਟੀਆਂ ਇੰਨੇ ਹਾਰਡ ਵੈਦਰ ਦੇ ਵਿੱਚ, ਇੰਨੇ ਹਾਰਸ਼ ਵੈਦਰ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ।
ਕਿਆ ਬਾਤ ਹੈ ਡਾਕਟਰ ਸਾਹਿਬ, ਇਹ ਤਾਂ ਬਹੁਤ ਜ਼ਬਰਦਸਤ ਨੁਸਖਾ ਹੈ ਜੀ।
ਇਹ ਹੁਣ ਜੇ ਤੁਸੀਂ ਲਗਾਤਾਰ ਇਹਨੂੰ 20 ਦਿਨ ਇਸਤੇਮਾਲ ਕਰ ਲਓਗੇ ਨਾ, 20 ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਸ਼ੁੱਕਰ ਧਾਤੂ ਹੈ, ਜਿਹੜੀ ਤੁਹਾਡੀ ਵੀਰਜ ਦੀ ਪ੍ਰੋਬਲਮ ਹੈ, ਵੀਰਜ ਪਤਲਾ ਹੋਣ ਕਰਕੇ ਜਿਹੜੀਆਂ ਪੈਂਟਾਂ ਗਿੱਲੀਆਂ ਹੁੰਦੀਆਂ ਨੇ, ਚਿਪਚਿਪਾ ਪਾਣੀ ਆਉਂਦਾ, ਧਾਤ ਪੈਂਦੀ ਏ, ਜਿਹੜਾ ਆਪਾਂ ਨੂੰ ਸਪਨ ਦੋਸ਼ ਹੁੰਦਾ, ਇਹ ਸਾਰੀਆਂ ਚੀਜ਼ਾਂ ਦਾ ਇਹ ਚੀਜ਼ ਦਾ ਤੋੜ ਏ। ਤਕਰੀਬਨ ਤਕਰੀਬਨ ਐਨ ਉਹਨਾਂ ਦਾ ਪੂਰਾ ਅਸਰ ਹੋ ਗਿਆ। ਦੇਖੋ ਹਾਂ, ਚਿੱਟਾ ਪਾਣੀ ਬਣਾਉਣਾ ਸੀ ਨਾ, ਇਹ ਜਿਹੜਾ ਫਰਮੈਂਟੇਸ਼ਨ ਵਾਲਾ ਪਾਣੀ ਹੈ ਨਾ, ਇਹਨੇ ਤੁਹਾਡੀ ਲਾਈਫ ਬਦਲ ਦੇਣੀ ਹੈ।
ਇਹ ਤਾਂ ਚਿੱਟਾ ਪਾਣੀ ਬਣ ਗਿਆ ਜੀ।
ਇਹਨੇ ਤੁਹਾਡੇ ਅੰਦਰ ਇੰਨੀ ਐਨਰਜੀ, ਇੰਨਾ ਜੋਸ਼, ਇੰਨੀ ਸ਼ਾਨਦਾਰ ਤਾਕਤ ਆਉਣੀ ਹੈ ਜਿਹੜੀ ਕਿ ਤੁਸੀਂ ਕਦੀ ਸੁਪਨੇ 'ਚ ਵੀ ਨਹੀਂ ਸੋਚੀ ਹੋਣੀ। 6 ਘੰਟੇ ਅਸੀਂ ਇਹਦੀ ਵੇਟ ਕਰਨੀ ਹੈ, ਇਹਨਾਂ ਦੀ ਫਰਮੈਂਟੇਸ਼ਨ ਕਰਨੀ ਹੈ। ਫਰਮੈਂਟੇਸ਼ਨ ਕੀ ਹੁੰਦੀ ਹੈ? ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦਾ ਇੱਕ healthy ਬੈਕਟੀਰੀਆ ਹੁੰਦਾ। ਬੈਕਟੀਰੀਆ ਜਿੱਦਾਂ ਦਾ ਬੈਕਟੀਰੀਆ, healthy ਬੈਕਟੀਰੀਆ ਦਹੀਂ ਦੇ ਵਿੱਚ ਪਾਇਆ ਜਾਂਦਾ। ਹੁਣ ਦਹੀਂ ਕਿੰਨੀ healthy ਹੁੰਦੀ ਹੈ, ਠੀਕ ਹੈ ਨਾ? ਉੱਦਾਂ ਹੀ ਚਾਵਲ ਦੀ ਇੱਕ ਵੈਲਿਊ ਵਧਾਉਣੀ ਹੈ। ਇਹਦੇ ਆਪਾਂ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਫਾਇਦੇ ਮਿਲਣੇ ਨੇ। ਇਹਨੇ ਤੁਹਾਨੂੰ ਗਰਮੀ ਦੇ ਵਿੱਚ ਗਰਮੀ ਦਾ ਜ਼ਿਆਦਾ ਅਹਿਸਾਸ ਨਹੀਂ ਹੋਣ ਦੇਣਾ, ਤੁਹਾਡਾ ਮਨ ਨਹੀਂ ਘਬਰਾਏਗਾ। ਜੇ ਤੁਹਾਡੇ ਸਰੀਰ ਦੇ ਅੰਦਰ ਕੋਈ ਗਰਮੀ ਆ ਵੀ ਗਈ ਹੈ, ਫੋਰ ਐਗਜ਼ਾਮਪਲ ਵੀ ਆਪਾਂ ਨੂੰ ਜੇ ਧਾਨ ਦੀ ਪ੍ਰੋਬਲਮ ਹੋ ਗਈ ਹੈ ਜਾਂ ਪਿਸ਼ਾਬ ਲੱਗ ਕੇ ਆਉਂਦਾ ਪਿਆ, ਜੋ ਇਹਦੀ ਤਸੀਰ ਹੈ ਉਹ ਬਿਲਕੁਲ ਠੰਡੀ ਹੈ, ਠੀਕ ਹੈ। ਇਹਨੇ ਐਕਸੈਸ ਗਰਮੀ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਣਾ।
ਤੇ ਫਿਰ ਸਾਨੂੰ ਦੱਸ ਦਿਓ ਜੀ, ਇਹ ਜਿਹੜਾ ਨੁਸਖਾ ਹੈਗਾ, ਫਾਰਮੂਲਾ, ਇਹ ਬਣਨਾ ਕਿਵੇਂ? ਤੁਸੀਂ 2 ਗਲਾਸ ਪਾਣੀ ਰੱਖਿਆ ਔਰ ਨਾਲ ਇੱਕ ਕੌਲੀ ਜਿਹੜੀ ਚਾਵਲਾਂ ਦੀ ਰੱਖੀ ਹੈ।
ਇੱਕ ਐਸੀ ਨਾਯਾਬ ਚੀਜ਼ ਹੈ ਜਿਹਨੇ ਤੁਹਾਡੀ ਇਸ ਮੌਸਮ ਦੇ ਵਿੱਚ ਸਪੈਸ਼ਲੀ ਜਦੋਂ ਆਪਾਂ ਕਹਿ ਦਈਏ ਤਾਂ ਵੀ ਗਰਮੀ ਨੇ ਪੰਜਾਬੀ ਦੇ ਵਿੱਚ ਵੱਟ ਕੱਢੇ ਹੋਏ ਲੋਕਾਂ ਦੇ, ਅਤੇ ਇਹਨੇ ਵੱਟ ਕੱਢ ਦੇਣੇ ਨੇ ਕਮਜ਼ੋਰੀ ਦੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ। ਉਹ ਅੱਜ ਸਾਨੂੰ ਆਉਂਦੇ ਸਾਰ ਹੀ ਉਹਨਾਂ ਨੇ ਲਗਭਗ ਲਗਭਗ ਸਾਨੂੰ ਡਰਾ ਦਿੱਤਾ ਜਦੋਂ ਉਹਨਾਂ ਨੇ ਇਹ ਕੁੱਜਾ, ਤੁਸੀਂ ਦੇਖੋ ਕੁੱਜੇ ਦਾ ਮੂੰਹ ਵੀ ਹੈਗਾ ਜਿਹੜਾ ਕਾਲੇ ਕੱਪੜੇ ਦੇ ਨਾਲ ਬੰਨ੍ਹ ਰੱਖਿਆ, ਔਰ ਇਹਦੇ ਵਿੱਚ ਕੀ ਚੀਜ਼, ਕੀ ਆਈਟਮ ਹੈ ਜਿਹੜੀ ਉਹ ਰੱਖੀ ਹੋਈ ਹੈ, ਕੀ ਚੀਜ਼ ਕਾਬੂ ਕਰਕੇ ਰੱਖੀ ਹੋਈ ਹੈ, ਇਹ vaid ਜੀ ਜਾਣਨ। ਇਹਨਾਂ ਕੋਲ ਅਸੀਂ ਸਮਝਾਂਗੇ ਅੱਜ ਕੀ ਚੀਜ਼ ਹੈਗੀ ਹੈ ਇਹ। ਪਰ ਉਹਨਾਂ ਦਾ ਕਹਿਣਾ ਹੈ ਕਿ ਇਹ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਕਿ ਤੁਹਾਡੇ ਸਰੀਰ ਨੂੰ ਐਨਰਜੀ ਨਾਲ ਭਰ ਕੇ ਰੱਖ ਦੇਗੀ, ਤੁਹਾਡੇ ਕੋਲ ਐਨਰਜੀ ਇੰਨੀ ਹੋ ਜਾਏਗੀ ਤੇ ਤੁਸੀਂ ਹਰ ਕੰਮ ਹਵਾ ਹਵਾਈ ਦੀ ਤਰ੍ਹਾਂ ਕਰੋਗੇ। ਹਮੇਸ਼ਾ ਦੀ ਤਰ੍ਹਾਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ, ਸਾਡੇ ਨਾਲ ਨੁਸਖੇ ਦਿੰਦੇ ਨੇ ਔਰ ਘਰ ਬੈਠਿਆਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਉਹਨਾਂ ਨੁਸਖਿਆਂ ਦਾ ਸਾਨੂੰ ਫਾਇਦਾ ਵੀ ਬੜਾ ਹੁੰਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ, ਮੇਰਾ ਜਾਨੀ vaid ਹਰਸ਼ਵੀਰ ਸਿੰਘ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਹ ਅੱਜ ਤੁਸੀਂ ਕੀ ਕੀਤਾ ਹੈ? ਕੀ ਕੋਈ ਜਾਦੂ ਮੰਤਰ ਇਹਦੇ 'ਚ ਬੰਦ ਕੀਤਾ ਹੈ? ਕੀ ਹੈ? ਤੁਸੀਂ ਕੁੱਜੇ ਦੇ ਉੱਤੇ ਕਾਲਾ ਕੱਪੜਾ ਲਾਇਆ।
ਦੇਖੋ ਜੀ, ਇਹ ਜਿਹੜੀ ਚੀਜ਼ ਹੈ ਨਾ, ਕੁੱਜਾ ਹੈ ਤੇ ਇਹਦੇ ਉੱਤੇ ਕਾਲਾ ਕੱਪੜਾ, ਇਹਦੇ ਬਾਰੇ ਆਪਾਂ ਗੱਲ ਥੋੜ੍ਹੀ ਦੇਰ ਨੂੰ ਕਰਦੇ ਹਾਂ। ਇਹ ਇੱਕ ਐਸੀ ਨਾਯਾਬ ਚੀਜ਼ ਹੈ ਜਿਹਨੇ ਤੁਹਾਡੀ ਇਸ ਮੌਸਮ ਦੇ ਵਿੱਚ ਸਪੈਸ਼ਲੀ ਜਦੋਂ ਆਪਾਂ ਕਹਿ ਦਈਏ ਤਾਂ ਵੀ ਗਰਮੀ ਨੇ ਪੰਜਾਬੀ ਦੇ ਵਿੱਚ ਵੱਟ ਕੱਢੇ ਹੋਏ ਲੋਕਾਂ ਦੇ, ਅਤੇ ਇਹਨੇ ਵੱਟ ਕੱਢ ਦੇਣੇ ਨੇ ਕਮਜ਼ੋਰੀ ਦੇ।
ਓਕੇ।
ਹਾਂਜੀ, ਇਹ ਇੱਦਾਂ ਦੀ ਇੱਕ ਮੈਂ ਤੁਹਾਨੂੰ ਉਦਾਹਰਨ ਦੇ ਕੇ ਗੱਲ ਸਮਝਾਵਾਂਗਾ, ਇੱਦਾਂ ਨਹੀਂ ਹਵਾ ਦੇ ਵਿੱਚ ਕੋਈ ਗੱਲ ਕਰਨੀ।
ਹੂੰ।
ਅੱਜ ਅਸੀਂ ਗੱਲ ਕਰਾਂਗੇ ਫਰਮੈਂਟੇਸ਼ਨ ਦੀ।
ਓਕੇ।
ਫਰਮੈਂਟੇਸ਼ਨ ਕੀ ਹੁੰਦੀ ਹੈ? ਇੱਕ ਚੀਜ਼ ਦੀ ਤੁਸੀਂ ਵੈਲਿਊ ਵਧਾਉਣੀ ਹੈ।
ਹੂੰ।
ਵੈਲਿਊ ਵਧਾਉਣ ਲਈ ਤੁਸੀਂ ਕੀ ਕਰੋਗੇ? ਜਿਹਦੇ ਵਿੱਚ ਹਰ ਤਰ੍ਹਾਂ ਦੀ ਵਿਟਾਮਿਨ, ਤੁਹਾਡਾ ਮਿਨਰਲ, ਜਿਹੜੀ ਜਿਹੜੀ ਚੀਜ਼ ਦੀ ਬਾਡੀ ਦੇ ਵਿੱਚ ਘਾਟ ਹੈ, ਉਹ ਚੀਜ਼ਾਂ ਹਰ ਇੱਕ ਚੀਜ਼ ਨੂੰ ਪੂਰੀਆਂ ਕਰਨੀਆਂ ਪੈਂਦੀਆਂ। ਉਹ ਆਪਾਂ ਨੋਰਮਲ ਜਿਹੜੀ ਡਾਈਟ ਹੈ ਉਹਦੇ ਨਾਲ ਨਹੀਂ ਪੂਰੀਆਂ ਕਰ ਸਕਦੇ। ਹੁਣ ਇੱਥੇ ਆਪਾਂ ਗੱਲ ਕਰਾਂਗੇ ਆਪਣੇ ਪ੍ਰਵਾਸੀ ਪੰਜਾਬੀਆਂ ਦੀ, ਜਿਹੜੇ ਪ੍ਰਵਾਸ ਕਰਕੇ ਹੋਰ ਸਟੇਟਾਂ 'ਚੋਂ ਆਏ ਨੇ। ਉਹ ਕਿਹੜੀ ਚੀਜ਼ ਇੱਦਾਂ ਦੀ ਖਾਂਦੇ ਨੇ, ਉਹ ਕਿਹੜੀ ਚੀਜ਼ ਇੱਦਾਂ ਦੀ ਖਾਂਦੇ ਨੇ ਜਿਹਦੇ ਨਾਲ ਉਹਨਾਂ ਦੇ ਅੰਦਰ ਇੰਨੀ ਭਰੀ ਗਰਮੀ ਦੇ ਵਿੱਚ ਇੰਨੀ ਐਨਰਜੀ ਆ ਜਾਂਦੀ ਹੈ ਵੀ ਉਹ ਇੰਨੇ ਤਪਦੇ ਵੈਦਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ।
ਹੂੰ।
ਆਪਣੀਆਂ ਡਿਊਟੀਆਂ, ਜੋ ਵੀ ਜਿਹੜਾ ਵੀ ਮੇਰਾ ਵੀਰ ਫੈਕਟਰੀ 'ਚ ਲੱਗਾ ਜਾਂ ਕਿਹੜੇ ਵੀ, ਆਪਣੀਆਂ ਡਿਊਟੀਆਂ ਇੰਨੇ ਹਾਰਡ ਵੈਦਰ ਦੇ ਵਿੱਚ, ਇੰਨੇ ਹਾਰਸ਼ ਵੈਦਰ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ ਅਤੇ ਪੂਰੀ ਐਨਰਜੀ ਨਾਲ ਕਰਦੇ ਨੇ।
ਹੂੰ।
ਉਹ ਇੱਕ ਚੀਜ਼ ਕਾਮਨ ਹੈ ਪ੍ਰਵਾਸੀਆਂ ਦੇ ਵਿੱਚ, ਜਿਹੜੀ ਹਰ ਇੱਕ ਪ੍ਰਵਾਸੀ ਉਹ ਜਿਹੜੀ ਚੀਜ਼ ਉਹ ਯੂਜ਼ ਕਰਦਾ ਹੀ ਕਰਦਾ। ਹੁਣ ਤੁਸੀਂ ਦੱਸੋ ਉਹ ਚੀਜ਼ ਕੀ ਹੈ?
ਪ੍ਰਵਾਸੀ ਤੇ ਯੂਜ਼ ਕਰਦੇ ਜੀ ਉਹਨਾਂ ਦੀ ਮੇਨ ਖੁਰਾਕ ਤੇ ਜਦੋਂ ਸਾਡੇ ਘਰ ਜੀਰੀਆਂ ਵੱਢਣ ਸਾਡੇ ਆਉਂਦੇ ਨੇ ਜਾਂ ਲਗਾਉਣ ਆਉਂਦੇ ਨੇ ਜਾਂ ਕਣਕਾਂ ਵੱਢਣ ਆਉਂਦੇ ਨੇ, ਤਾਂ ਉਹ ਤਾਂ ਆਉਣ ਸਾਰ ਚਾਵਲ ਮੰਗਦੇ ਨੇ ਕਿ ਚਾਵਲ ਚਾਹੀਦੇ ਨੇ ਸਾਨੂੰ।
ਬਿਲਕੁਲ ਜੀ ਬਿਲਕੁਲ। ਆਹ ਚਾਵਲ ਹੁੰਦੇ ਨੇ ਜੀ, ਜਿਹਨੂੰ ਅਸੀਂ ਪੰਜਾਬੀ 'ਚ ਟੋਟਾ ਵੀ ਕਹਿ ਦਈਦਾ।
ਹੂੰ।
ਮੇਨ ਚੀਜ਼ ਆਹ ਜਿਹੜੇ ਚਾਵਲ ਨੇ, ਇਹਨਾਂ ਦੇ ਉੱਤੇ ਪਾਲਿਸ਼ ਨਹੀਂ ਕੀਤੀ ਹੋਣੀ ਚਾਹੀਦੀ, ਇਹ ਚਮਕਦੇ ਨਹੀਂ ਹੋਣੇ ਚਾਹੀਦੇ, ਠੀਕ ਹੈ।
ਹੂੰ। ਓਕੇ।
ਇਹਨਾਂ ਤੋਂ ਹੀ ਅੱਜ ਦਾ ਜਿਹੜਾ ਆਪਾਂ ਨੁਸਖਾ ਉਹ ਤਿਆਰ ਕਰਾਂਗੇ।
ਠੀਕ ਹੈ, ਇਹਦੇ ਵਿੱਚ
ਕੀ ਹੋਏਗਾ? ਤੁਸੀਂ ਤੇ ਪਾਣੀ ਵੀ ਰੱਖਿਆ ਨਾਲ, ਚਾਵਲ ਵੀ, ਕੀ ਹੈ?
ਚਾਵਲ ਤੇ ਪਾਣੀ ਆਪਾਂ ਤਕਰੀਬਨ ਜਿਹੜੀ ਆ ਇੱਕ ਕੌਲੀ ਹੈ ਨਾ ਚਾਵਲ ਦੀ, ਇਹਨੂੰ ਅਸੀਂ ਆਪਣਾ ਪਾਣੀ ਦੇ ਵਿੱਚ ਬੋਇਲ ਕਰਕੇ ਜਿੱਦਾਂ ਅਸੀਂ ਚਾਵਲ ਬਣਾਈ ਦੇ ਨੇ ਉੱਦਾਂ ਚਾਵਲ ਨੂੰ ਰੱਖ ਲੈਣਾ। ਠੀਕ ਹੈ, ਉਹਦੇ ਤੋਂ ਬਾਅਦ ਆਪਾਂ ਕੀ ਕਰਨਾ, ਇਹਨਾਂ ਨੂੰ ਚਾਵਲ ਨੂੰ ਕਿਸੇ ਮਿੱਟੀ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਦੇਣਾ। 5 ਤੋਂ 6 ਘੰਟੇ ਅਸੀਂ ਇਹਦੀ ਵੇਟ ਕਰਨੀ ਹੈ, ਇਹਨਾਂ ਦੀ ਫਰਮੈਂਟੇਸ਼ਨ ਕਰਨੀ ਹੈ।
ਓਕੇ।
ਫਰਮੈਂਟੇਸ਼ਨ ਕੀ ਹੁੰਦੀ ਹੈ? ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦਾ ਇੱਕ healthy ਬੈਕਟੀਰੀਆ ਹੁੰਦਾ। ਬੈਕਟੀਰੀਆ ਜਿੱਦਾਂ ਦਾ ਬੈਕਟੀਰੀਆ, healthy ਬੈਕਟੀਰੀਆ ਦਹੀਂ ਦੇ ਵਿੱਚ ਪਾਇਆ ਜਾਂਦਾ। ਹੁਣ ਦਹੀਂ ਕਿੰਨੀ healthy ਹੁੰਦੀ ਹੈ, ਠੀਕ ਹੈ ਨਾ? ਉੱਦਾਂ ਹੀ ਚਾਵਲ ਦੀ ਇੱਕ ਵੈਲਿਊ ਵਧਾਉਣੀ ਹੈ। ਇਹਦੇ ਆਪਾਂ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਫਾਇਦੇ ਮਿਲਣੇ ਨੇ। ਜਿਹੜਾ ਸਭ ਤੋਂ ਪਹਿਲਾ ਫਾਇਦਾ ਉਹ ਆ ਇਹ ਵੀ ਜਿਹੜਾ ਵੈਦਰ ਚੱਲਦਾ ਪਿਆ ਇਸ ਵੇਲੇ ਗਰਮੀ ਦਾ, ਇੰਨੀ ਜ਼ਿਆਦਾ ਟਿਕਾ ਕੇ ਗਰਮੀ ਪੈਂਦੀ ਪਈ ਹੈ, ਇਹਨੇ ਤੁਹਾਨੂੰ ਗਰਮੀ ਦੇ ਵਿੱਚ ਗਰਮੀ ਦਾ ਜ਼ਿਆਦਾ ਅਹਿਸਾਸ ਨਹੀਂ ਹੋਣ ਦੇਣਾ, ਤੁਹਾਡਾ ਮਨ ਨਹੀਂ ਘਬਰਾਏਗਾ। ਜੇ ਤੁਹਾਡੇ ਸਰੀਰ ਦੇ ਅੰਦਰ ਕੋਈ ਗਰਮੀ ਆ ਵੀ ਗਈ ਹੈ, ਫੋਰ ਐਗਜ਼ਾਮਪਲ ਵੀ ਆਪਾਂ ਨੂੰ ਜੇ ਧਾਨ ਦੀ ਪ੍ਰੋਬਲਮ ਹੋ ਗਈ ਹੈ ਜਾਂ ਪਿਸ਼ਾਬ ਲੱਗ ਕੇ ਆਉਂਦਾ ਪਿਆ, ਜੋ ਇਹਦੀ ਤਸੀਰ ਹੈ ਉਹ ਬਿਲਕੁਲ ਠੰਡੀ ਹੈ। ਠੀਕ ਹੈ, ਇਹਨੇ ਐਕਸੈਸ ਗਰਮੀ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਣਾ। ਦੂਜੇ ਨੰਬਰ 'ਤੇ ਇਹਦੇ ਅੰਦਰ ਵਿਟਾਮਿਨ B12 ਜਿਹੜੀ ਹੈ, ਜਾਂ ਤੁਸੀਂ ਵਿਟਾਮਿਨ K ਕਹਿ ਲਓ ਜਾਂ ਵਿਟਾਮਿਨ B6 ਕਹਿ ਲਓ, ਇਹਨਾਂ ਚੀਜ਼ਾਂ ਦੀ ਜਿਹੜੀ ਮਾਤਰਾ ਉਹ ਇੰਨੀ ਜ਼ਿਆਦਾ ਵੱਧ ਜਾਣੀ ਹੈ ਡਿਊ ਟੂ ਫਰਮੈਂਟੇਸ਼ਨ।
ਓਕੇ।
ਫਰਮੈਂਟੇਸ਼ਨ ਨਾਲ ਜਿਹੜਾ healthy ਬੈਕਟੀਰੀਆ ਉਹਨੇ ਆਹ ਸਾਰੇ ਵਿਟਾਮਿਨ ਜਿਹੜੇ ਮੈਂ ਬੋਲ ਕੇ ਉਹਨੇ ਦੱਸੇ ਨੇ, ਇਹ ਸਾਰੇ ਵਿਟਾਮਿਨ ਦੀ ਜਿਹੜੀ ਮਾਤਰਾ ਉਹ ਵਧਾ ਦੇਣੀ ਹੈ, ਜਿਹਦੇ ਨਾਲ ਕਿ ਤੁਹਾਡੇ ਜਿਹੜਾ ਸ਼ੁੱਕਰ ਧਾਤੂ ਹੈ, ਦੂਜੇ ਨੰਬਰ 'ਤੇ ਇਹ ਫਾਇਦਾ ਵੀ ਤੁਹਾਡੇ ਅੰਦਰ ਜਿਹੜੀ ਇੱਛਾ ਸ਼ਕਤੀ ਦੀ ਕਮੀ ਹੈ, ਜਿਹੜਾ ਤੁਸੀਂ ਪਾਰਟਨਰ ਦੇ ਲਾਗੇ ਜਾਣ ਤੋਂ ਡਰਦੇ ਹੋ, ਘਬਰਾਉਂਦੇ ਹੋ, ਇਰੈਕਟਾਈਲ ਡਿਸਫੰਕਸ਼ਨ ਦੀ ਕਮੀ ਹੈ, ਜਾਂ ਜਿਹੜੀ ਪ੍ਰੋਬਲਮ ਆਉਂਦੀ ਹੈ ਸਮੇਂ ਦੀ ਪ੍ਰੋਬਲਮ ਆਉਣ ਦਾ ਜਿਹੜਾ ਮੇਨ ਕਾਰਨ ਕੀ ਹੁੰਦਾ ਵੀ ਬਾਡੀ ਦੇ ਅੰਦਰ ਵੀਰਜ ਬਣਨਾ ਘੱਟ ਜਾਂਦਾ, ਉਹਦੀ ਕੁਆਲਿਟੀ ਅਤੇ ਉਹਦੀ ਕੁਆਂਟਿਟੀ ਘੱਟ ਜਾਂਦੀ ਹੈ। ਉਹ ਚੀਜ਼ ਨੂੰ ਇਹਨੇ ਬਹੁਤ ਵਧੀਆ ਤਰੀਕੇ ਨਾਲ ਕਵਰ ਅਪ ਕਰਨਾ, ਜਿਹੜੀ ਸ਼ੁੱਕਰ ਧਾਤੂ ਹੈ ਬਾਡੀ ਦੇ ਅੰਦਰ ਉਹਨੂੰ ਇਹਨੇ ਇਨਕਰੀਜ਼ ਕਰਨਾ। ਠੀਕ ਹੈ, ਤੀਜੇ ਨੰਬਰ 'ਤੇ ਇਹਦਾ ਜਿਹੜਾ ਸਭ ਤੋਂ ਜਿਹੜਾ ਵਧੀਆ ਫਾਇਦਾ ਹੈਗਾ ਉਹ ਆ ਇਹ ਵੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੌਂਸਟੀਪੇਸ਼ਨ ਦੀ ਜਾਂ ਪੇਟ ਦੀ ਕੋਈ ਸ਼ਿਕਾਇਤ ਹੈਗੀ ਹੈ, ਉਹ ਵੀ ਇਹਨੇ ਦੂਰ ਕਰਨੀ ਹੈ।
ਜੀ ਜੀ।
ਅਤੇ ਚੌਥੇ ਤੇ ਮੇਨ ਜਿਹੜੀ ਹੈਗੀ ਹੈ ਉਹ ਆ ਇਹ ਕਿ ਬਾਡੀ ਦੇ ਅੰਦਰ ਇੰਨੀ ਐਨਰਜੀ, ਇੰਨੀ ਜਾਨ ਆ ਜਾਏਗੀ ਨਾ, ਤੁਸੀਂ ਕਹੋਗੇ ਵੀ ਸਰੀਰ ਮੇਰਾ ਪੂਰਾ ਹਵਾ ਹਵਾਈ ਬਣ ਗਿਆ, ਜੰਬੋ ਜੈਟ ਹੋ ਗਿਆ ਸਰੀਰ, ਇੰਨਾ ਹੀ ਜਾਨ ਆ ਜਾਂਦੀ ਬੰਦੇ ਦੇ ਅੰਦਰ।
ਨਿੰਬੂ ਚੱਟਣ।
ਬੰਦਾ ਕਹਿੰਦਾ ਵੀ ਇਸ ਮੌਸਮ ਦੇ ਵਿੱਚ ਜਦੋਂ ਬੰਦਾ ਪਸੀਨੇ ਨਾਲ ਗਰਮੀ ਕਰਕੇ ਨਿਚੋੜਿਆ ਫਿਰਦਾ, ਘਰ ਜਾ ਕੇ ਬੰਦਾ ਮੰਜਾ ਬਿਸਤਰਾ ਲੱਭਦਾ ਵੀ ਮੈਨੂੰ ਮੰਜਾ ਬਿਸਤਰਾ ਲੱਭੇ ਅਤੇ ਮੈਂ ਜਾ ਕੇ ਲੇਟ ਜਾਵਾਂ ਅਤੇ ਸੌਂ ਜਾਵਾਂ। ਘਰ ਜਾ ਕੇ ਵੀ ਤੁਹਾਡੀ ਤੁਸੀਂ ਐਨਰਜੀ ਜਿਹੜਾ ਲੈਵਲ ਹੈ ਨਾ ਉਹ ਪੂਰਾ ਅਪ ਰਹੇਗਾ ਤੁਹਾਡਾ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ, ਤੁਸੀਂ ਦੇਖੋ vaid ਜੀ ਦਾ ਕਹਿਣਾ ਹੈ ਕਿ ਇਸ ਪਾਣੀ ਨਾਲ ਔਰ ਚਾਵਲਾਂ ਦੀ ਇਸ ਕਟੋਰੀ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਹੈਗੀ ਹੈ ਉਹ ਬਦਲ ਜਾਏਗੀ। ਤੁਹਾਡੇ 'ਚ ਜਿਸ ਤਰੀਕੇ ਨਾਲ ਜੰਬੋ ਜੈਟ ਦੇ 'ਚ ਪਾਵਰ ਹੁੰਦੀ ਹੈ, ਜੰਬੋ ਜੈਟ ਹੈ ਜਿਹੜਾ ਉਹ ਕਿੰਨੇ ਹਵਾਈ ਯਾਤਰੀਆਂ ਨੂੰ, ਹਵਾਈ ਜਹਾਜ਼ ਜਿਹੜਾ ਹੈਗਾ ਉਹ ਹਵਾਈ ਯਾਤਰੀਆਂ ਨੂੰ ਲੈ ਕੇ ਜਾ ਸਕਦਾ ਹੈ, ਤੇ ਉਸੇ ਤਰੀਕੇ ਨਾਲ ਹਵਾ ਹਵਾਈ ਵਾਂਗੂ ਤੁਸੀਂ ਸਾਰੇ ਕੰਮ ਜਿਹੜੇ ਇਸ ਤਰੀਕੇ ਨਾਲ ਸਾਰੀ ਦਿਨ ਭਰ ਦੀ ਜਿਹੜੀ ਦਿਨਚਰਿਆ ਹੈਗੀ ਉਹ ਐਵੇਂ ਕਰਦੇ ਫਿਰੋਗੇ, ਐਨਰਜੀ ਇੰਨੀ ਜ਼ਿਆਦਾ ਹੋ ਜਾਏਗੀ ਤੇ ਕਮਜ਼ੋਰੀ ਦੇ ਇਹ ਵੱਟ ਕੱਢ ਦੇਗਾ। ਅੱਛਾ, ਹੁਣ ਸਾਨੂੰ ਇਹ ਦੱਸੋ ਵੀ ਇਹ ਜਿਹੜਾ ਫਾਰਮੂਲਾ ਨੁਸਖਾ ਹੈਗਾ ਇਹ ਖਾਸ ਕਰਕੇ ਕਿਹਨਾਂ ਦੇ ਉੱਤੇ ਕੰਮ ਕਰਦਾ? ਤੁਸੀਂ ਦੱਸ ਰਹੇ ਸੀ ਤੁਹਾਡੇ ਕੋਲ ਬੰਦਾ ਬੈਠਾ ਸੀ ਇੱਕ ਮਰੀਜ਼, ਤੁਸੀਂ ਉਹ ਕੀ ਕਹਿ ਰਹੇ ਸੀ, ਕੀ ਗੱਲ ਕਰ ਰਹੇ ਸੀ, ਤੁਸੀਂ ਕੀ ਸਮਝਾਇਆ ਸੀ ਇਸ ਨੁਸਖੇ ਬਾਬਤ?
ਦੇਖੋ ਜੀ, ਜਿਹਨੂੰ ਕਹਿੰਦੇ ਨਾ ਵੀ ਬਿਲਕੁਲ ਜਿਹਨੇ ਉਮੀਦ ਛੱਡਤੀ ਹੋਏ, ਉਮੀਦ ਮੀਨਸ ਵੀ ਜਿਹੜਾ ਅਖੌਤੀ ਵੈਦਾਂ ਦੇ ਚੱਕਰ ਲਾ ਲਾ ਕੇ ਜਿਹਦੀਆਂ ਜੁੱਤੀਆਂ ਘਸ ਗਈਆਂ, ਜਿਹੜਾ ਹਰ ਪਾਸਿਓਂ ਨਾ ਉਮੀਦਾ ਹੋ ਚੁੱਕਾ, ਜਿਹਨੇ ਖੀਸਾ ਵੀ ਕਟਾ ਲਿਆ ਆਪਣਾ, ਘਰੋਂ ਵੀ ਇਨਸਲਟ ਕਰਾ ਲਈ, ਆਪਣੇ ਪਾਰਟਨਰ ਮੂਹਰੇ ਅੱਖਾਂ ਚੱਕਣ ਜੋਗਾ ਨਹੀਂ ਰਿਹਾ, ਉਹ ਬੰਦਾ ਜਿਹਦੇ ਅੰਦਰ ਵੀਰਜ ਬਣਨਾ ਬਿਲਕੁਲ ਤਕਰੀਬਨ ਤਕਰੀਬਨ ਬੰਦ ਹੋ ਗਿਆ, ਉਹ ਬੰਦਾ ਵੀ ਜੇ ਇਸ ਫਾਰਮੂਲੇ ਨੂੰ ਸਾਡੇ ਦਿੱਤੇ ਹੋਏ ਤਰੀਕੇ ਨਾਲ ਅਪਣਾਏਗਾ ਤੇ ਉਹਦੇ ਅੰਦਰ ਵੀਰਜ ਬਣਨਾ ਸ਼ੁਰੂ ਹੋ ਜਾਏਗਾ। ਜਦੋਂ ਵੀਰਜ ਜਿਹੜਾ ਬਾਡੀ ਦੇ ਅੰਦਰ ਇੰਨੀ ਇੰਪੋਰਟੈਂਟ ਚੀਜ਼ ਹੈ ਨਾ, ਇਹਨੂੰ ਆਯੁਰਵੇਦ ਦੇ ਵਿੱਚ ਇੰਨੀ ਇੰਪੋਰਟੈਂਸ ਦਿੱਤੀ ਗਈ ਹੈ ਵੀ ਜਿਹੜੇ ਬੰਦੇ ਨੇ ਆਪਣਾ ਵੀਰਜ ਸਾਂਭ ਲਿਆ, ਜਿਹਨੇ ਆਪਣਾ ਸਪਰਮ ਸਾਂਭ ਲਿਆ, ਉਹਨੇ ਆਪਣੀ ਲਾਈਫ ਨੂੰ ਸਵਰਗ ਬਣਾ ਲਿਆ।
ਜੀ ਜੀ।
ਕਿਉਂਕਿ ਵੀਰਜ ਜਿਹੜਾ ਉਹਦਾ ਇਕੱਲਾ ਜਿਹੜਾ ਯੋਗਦਾਨ ਹੈ ਉਹ ਕਰਨ ਦੇ ਵਿੱਚ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਵਿੱਚ ਨਹੀਂ, ਬਲਕਿ ਇਹ ਹੋਲ ਬਾਡੀ ਦੇ ਅੰਦਰ ਇੱਕ ਐਕਟ ਕਰਦਾ ਐਜ਼ ਅ ਲੁਬਰੀਕੈਂਟ।
ਓਕੇ।
ਜਿੱਦਾਂ ਗੱਡੀ ਦੇ ਵਿੱਚ ਇੰਜਨ ਆਇਲ ਮੁੱਕ ਜੇ ਤੇ ਗੱਡੀ ਦਾ ਭੱਠਾ ਬਹਿ ਜਾਂਦਾ, ਗੱਡੀ ਭਾਵੇਂ ਤੁਸੀਂ ਮਰਸੀਡੀਜ਼ ਦੀ ਲੈ ਲਓ ਜਾਂ BMW ਦੀ ਲੈ ਲਓ ਜਾਂ ਜਿਹੜੀ ਮਰਜ਼ੀ ਜਿੰਨੇ ਮਰਜ਼ੀ ਵਧੀਆ ਦੀ ਕੁਆਲਿਟੀ ਦੀ ਲੈ ਲਓ, ਜੇ ਉਹਦਾ ਇੰਜਨ ਬਹਿ ਗਿਆ ਤੇ ਉਹ ਕਿਸੇ ਕੰਮ ਦੀ ਨਹੀਂ, ਉਹ ਇੱਕ ਟੀਨ ਦਾ ਖੋਖਾ ਬਣ ਕੇ ਰਹਿ ਜਾਂਦੀ ਹੈ।
ਜੀ ਜੀ।
ਇੱਦਾਂ ਹੀ ਸਰੀਰ ਦਾ ਸਿਸਟਮ ਹੈ ਵੀ ਜੇ ਤੁਸੀਂ ਸਰੀਰ ਨੂੰ ਨਹੀਂ ਸਾਂਭਿਆ, ਤੁਸੀਂ ਵੀਰਜ ਨੂੰ ਨਹੀਂ ਸਾਂਭਿਆ, ਹਜੇ ਵੀ ਕੁਛ ਨਹੀਂ ਵਿਗੜਿਆ, ਹਜੇ ਵੀ ਕੁਛ ਨਹੀਂ ਵਿਗੜਿਆ। ਤੁਸੀਂ ਫਾਰਮੂਲੇ ਇੱਦਾਂ ਦੇ ਆਯੁਰਵੇਦ ਦੇ ਵਿੱਚ ਹੈਗੇ ਨੇ। ਹੁਣ ਆਹ ਜਿਹੜਾ ਫਰਮੈਂਟੇਸ਼ਨ ਵਾਲਾ ਫਾਰਮੂਲਾ, ਮੈਨੂੰ ਨਹੀਂ ਲੱਗਦਾ ਵੀ ਇਹ ਫਾਰਮੂਲਾ ਕਦੀ ਕਿਸੇ ਨੇ ਸੋਚਿਆ ਜਾਂ ਕਿਸੇ ਨੇ ਯੂਜ਼ ਕੀਤਾ, ਬਟ ਆਪਾਂ ਕਈ ਸਾਲਾਂ ਦੇ ਆਪਣੇ ਪੇਸ਼ੈਂਟਾਂ ਨੂੰ ਇਹ ਚੀਜ਼ ਦੇ ਰਹੇ ਹਾਂ ਅਤੇ ਇਹਦਾ ਬਹੁਤ ਅੱਛਾ, ਬਹੁਤ ਪੋਜ਼ੀਟਿਵ ਰਿਜ਼ਲਟ ਆਉਂਦਾ। ਜਦੋਂ ਮਰਜ਼ੀ ਜਿਹੜੀ ਮੇਰੀ ਗੱਲ ਕਹੀ ਗਈ ਹੈ, ਇਹਨੂੰ ਤੁਸੀਂ ਗੂਗਲ ਕਰਕੇ ਦੇਖ ਲਓ ਵੀ ਫਰਮੈਂਟੇਸ਼ਨ ਦੀ ਚਾਵਲ ਦੀ ਕੀ ਵੈਲਿਊ ਹੈ। ਕਦੀ ਕਿਸੇ ਤੁਸੀਂ ਸੋਚਿਆ ਵੀ ਕਦੀ ਕਿਸੇ ਪ੍ਰਵਾਸੀ ਨੇ ਪੰਜਾਬ 'ਚ ਆ ਕੇ ਆਪਣਾ IVF ਕਰਾਇਆ ਹੋਏ ਜਾਂ ਉਹਨਾਂ ਨੂੰ ਕੋਈ ਫਰਟੀਲਿਟੀ ਦੀ ਇਸ਼ੂ ਆਉਂਦੀ ਹੋਏ, 5-5 6-6 ਜਵਾਕ ਉਹਨਾਂ ਦੇ ਹੁੰਦੇ ਨੇ, ਹਰ ਹੜ ਕਰਦੇ ਤੁਰੇ ਫਿਰਦੇ ਨੇ, ਜਵਾਕ ਵੀ ਤੰਦਰੁਸਤ ਹੁੰਦੇ ਨੇ, ਆਪ ਵੀ ਤੰਦਰੁਸਤ ਹੁੰਦੇ ਨੇ, ਪਰਿਵਾਰ ਪੂਰਾ ਹੀ ਤੰਦਰੁਸਤ ਹੁੰਦਾ। ਉਹ ਕਿਉਂ ਹੁੰਦਾ? ਉਹ ਇਸੇ ਲਈ ਹੁੰਦਾ ਵੀ ਉਹਨਾਂ ਦੇ ਕੋਲ ਆਹ ਚੀਜ਼ਾਂ ਹੈਗੀਆਂ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਇਲਮ ਹੈ। ਸਾਡੇ ਇੱਧਰ ਜਿਹੜੇ ਪੰਜਾਬੀ ਭਰਾ ਨੇ ਉਹਨਾਂ ਨੂੰ ਘੱਟ ਇਸ ਚੀਜ਼ ਬਾਰੇ ਗਿਆਨ ਹੈਗਾ, ਉਹਦੇ ਕਰਕੇ ਆਪਾਂ ਤੁਹਾਨੂੰ ਇਹ ਚੀਜ਼ ਦੇ ਬਾਰੇ ਅਵੇਅਰ ਕਰ ਰਹੇ ਹਾਂ। ਸਾਡਾ ਹਰ ਇੱਕ ਜਿਹੜਾ ਵੀਡੀਓ ਹੁੰਦਾ ਉਹ ਐਜੂਕੇਸ਼ਨਲ ਪਰਪਸ 'ਤੇ ਹੁੰਦਾ। ਕੋਈ ਵੀ ਨੁਸਖਾ ਤੁਸੀਂ ਇਸਤੇਮਾਲ ਕਰਨਾ ਉਹ health ਕੇਅਰ ਪ੍ਰੋਫੈਸ਼ਨਲ ਦੇ ਅੰਡਰ ਕੇਅਰ ਹੀ ਕਰਨਾ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇੱਦਾਂ ਦੇ ਵੀਡੀਓ ਅਸੀਂ ਲੈ ਕੇ ਆਉਂਦੇ ਰਵਾਂਗੇ।
ਜੀ ਜੀ। ਅੱਛਾ, ਤੇ ਫਿਰ ਸਾਨੂੰ ਦੱਸ ਦਿਓ ਜੀ, ਇਹ ਜਿਹੜਾ ਨੁਸਖਾ ਹੈਗਾ ਫਾਰਮੂਲਾ, ਇਹ ਬਣਨਾ ਕਿਵੇਂ? ਤੁਸੀਂ 2 ਗਲਾਸ ਪਾਣੀ ਰੱਖਿਆ ਔਰ ਨਾਲ ਇੱਕ ਕੌਲੀ ਜਿਹੜੀ ਚਾਵਲਾਂ ਦੀ ਰੱਖੀ ਹੈ।
ਸਾਹਿਬ, ਆਪਾਂ ਦਾ ਸਮਾਂ ਬਚਾਉਣ ਲਈ, ਵੀਡੀਓ ਨੂੰ ਸ਼ਾਰਟ ਰੱਖਣ ਲਈ ਇਹ ਫਾਰਮੂਲਾ ਆਲਰੇਡੀ ਬਣਾ ਕੇ ਰੱਖਿਆ ਹੋਇਆ, ਮੈਂ ਫਿਰ ਵੀ ਇੱਕ ਵਾਰੀ ਦੁਬਾਰਾ ਦੱਸ ਦਿੰਦਾ ਵਾਂ ਕੀ ਕਰਨਾ। ਇੱਕ ਕਟੋਰੀ ਜਿਹੜੀ ਇੱਕ ਕੌਲੀ ਚਾਵਲਾਂ ਦੀ ਰੱਖ ਲੈਣੀ ਹੈ ਜੀ, ਚਾਵਲਾਂ ਦੀ ਰੱਖ ਲੈਣੀ ਹੈ।
ਠੀਕ ਹੈ,
ਉਹਦੇ ਵਿੱਚ ਤੁਸੀਂ 2 ਗਲਾਸ ਪਾਣੀ ਦੇ ਪਾ ਕੇ ਇਹਨਾਂ ਨੂੰ ਚਾਵਲਾਂ ਨੂੰ ਤਿਆਰ ਕਰ ਲੈਣਾ, ਜਿੱਦਾਂ ਕਿ ਆਪਾਂ ਚਾਵਲ ਖਾਣ ਲਈ ਬਣਾਉਂਦੇ ਹਾਂ, ਹਾਂ ਉਬਾਲਦੇ ਹਾਂ, ਉੱਦਾਂ ਬਣਾ ਕੇ ਰੱਖ ਲੈਣਾ।
ਉਬਾਲਦੇ ਹਾਂ। ਠੀਕ ਹੈ,
ਬਟ ਇਹਨਾਂ ਚਾਵਲਾਂ ਨੂੰ ਉਸੇ ਵੇਲੇ ਕੰਜ਼ਿਊਮ ਨਹੀਂ ਕਰਨਾ, ਖਾਣਾ ਨਹੀਂ।
ਠੀਕ ਹੈ।
ਇਹਨਾਂ ਨੂੰ ਘੱਟੋ ਘੱਟ 5 ਤੋਂ 6 ਘੰਟੇ ਮਿੱਟੀ ਦੇ ਕੁੱਜੇ ਵਿੱਚ ਪਾ ਕੇ ਉੱਤੋਂ ਕੱਪੜਾ ਬੰਨ੍ਹ ਕੇ ਰੱਖ ਦੇਣਾ।
ਨਹੀਂ, ਢੱਕਣ ਵੀ ਤਾਂ ਰੱਖ ਸਕਦੇ ਹਾਂ ਜੀ ਅਸੀਂ।
ਦੇਖੋ, ਢੱਕਣ ਜੇ ਰੱਖਾਂਗੇ ਜਿਹੜੀ ਫਰਮੈਂਟੇਸ਼ਨ ਦੀ ਪ੍ਰੋਸੈਸ ਸੀ ਉਹ ਸਲੋ ਹੋ ਜਾਏਗੀ, ਉਹਨਾਂ ਤੁਹਾਨੂੰ 2 ਘੰਟੇ ਹੋਰ ਵੇਟ ਕਰਨੀ ਪਏਗੀ।
ਓਕੇ ਓਕੇ
ਢੱਕਣ ਰੱਖਣ ਨੂੰ ਤੁਸੀਂ ਰੱਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ ਢੱਕਣ ਦੀ।
ਜੀ।
ਬਟ ਜੇ ਤੁਸੀਂ ਇਹਨੂੰ ਕਿਸੇ ਸਾਫ਼ ਕੱਪੜੇ ਨਾਲ, ਕਾਲੇ ਕੱਪੜੇ ਨਾਲ ਉੱਤੋਂ ਬੰਨ੍ਹ ਦੋਗੇ ਤੇ ਫਰਮੈਂਟੇਸ਼ਨ ਜਿਹੜਾ ਪ੍ਰੋਸੈਸ ਸੀ ਉਹ ਫਾਸਟ ਹੋ ਜਾਏਗਾ, ਜਿਹੜੇ ਬੈਕਟੀਰੀਆ ਬਣਨਾ ਉਹ ਹੋਰ ਜ਼ਿਆਦਾ ਤੇਜ਼ ਬਣੇਗਾ, ਹੋਰ ਜ਼ਿਆਦਾ ਵਧੀਆ ਕੁਆਲਿਟੀ ਦਾ ਬਣੇਗਾ।
ਚਲੋ, ਅਸੀਂ ਚਾਵਲ ਉਬਾਲ ਲਏ, ਉਬਾਲ ਕੇ ਅਸੀਂ ਮਿੱਟੀ ਦੇ ਭਾਂਡੇ ਦੇ ਵਿੱਚ ਰੱਖਤੇ। Then ਜੀ ਕਿੰਨੇ ਟਾਈਮ ਰੱਖਣਾ ਮਿੱਟੀ ਦੇ ਭਾਂਡੇ 'ਚ ਜੀ ਚਾਵਲ ਉਬਾਲ ਕੇ ਅਸੀਂ ਪਾਣੀ ਕੱਢ ਦੇਣਾ ਉਹਨਾਂ ਦਾ?
ਉਹਨਾਂ ਨੂੰ ਘੱਟੋ ਘੱਟ, ਹਾਂ, ਉਬਾਲ ਕੇ ਪਾਣੀ ਕੱਢ ਦੇਣਾ ਸਰ।
ਜੀ।
ਪਾਣੀ ਕੱਢਣ ਤੋਂ ਬਾਅਦ ਉਹਨੂੰ 5 ਜਾਂ 6 ਘੰਟੇ ਮਿੱਟੀ ਦੇ ਕੁੱਜੇ 'ਚ ਪਾ ਕੇ ਉੱਤੋਂ ਸਾਫ਼ ਕੱਪੜੇ ਨਾਲ ਢੱਕ ਕੇ ਚੰਗੀ ਤਰ੍ਹਾਂ ਉਹਨੂੰ ਕੱਪੜੇ ਨੂੰ ਬੰਨ੍ਹ ਕੇ ਰੱਖ ਦੇਣਾ। 5-6 ਘੰਟਿਆਂ ਵਿੱਚ ਫਰਮੈਂਟੇਸ਼ਨ ਦਾ ਜਿਹੜਾ ਪ੍ਰੋਸੈਸ ਸੀ ਉਹ ਸਟਾਰਟ ਹੋ ਜਾਏਗਾ।
ਹੂੰ
ਉਹਦੇ ਤੋਂ ਬਾਅਦ ਕੀ ਕਰਨਾ ਆਪਾਂ, ਰਾਤੀ ਜਦੋਂ ਸੌਣ ਦਾ ਟਾਈਮ ਹੋਏਗਾ 8-9 ਵਜੇ, ਉਹਦੇ ਵਿੱਚ 2 ਗਲਾਸ ਪਾਣੀ ਆਪਾਂ ਹੋਰ ਪਾ ਦੇਣਾ।
ਓਕੇ।
ਜਿਹੜੇ ਚਾਵਲ ਆਪਾਂ ਤਿਆਰ ਕੀਤੇ ਸੀ, ਉਬਾਲੇ ਸੀ, ਜਿਹੜੇ ਆਪਾਂ ਖਾਧੇ ਨਹੀਂ, ਜਿਨ੍ਹਾਂ ਦੇ ਵਿੱਚ ਫਰਮੈਂਟੇਸ਼ਨ ਦਾ ਪ੍ਰੋਸੈਸ ਆਪਾਂ ਕਰ ਲਿਆ 5-6 ਘੰਟੇ, ਉਹਦੇ ਤੋਂ ਬਾਅਦ ਰਾਤ ਨੂੰ ਤਕਰੀਬਨ 9 ਵਜੇ ਜਦੋਂ ਸੌਣ ਦਾ ਟਾਈਮ ਹੋਏਗਾ, ਉਹਦੇ ਵਿੱਚ 2 ਗਲਾਸ ਪਾਣੀ ਆਪਾਂ ਹੋਰ ਐਡ ਕਰ ਦੇਣਾ।
ਹੂੰ ਠੀਕ ਹੈ।
ਐਡ ਕਰਨ ਤੋਂ ਬਾਅਦ ਉਹਨੂੰ ਓਵਰ ਦਾ ਨਾਈਟ, ਸਾਰੀ ਰਾਤ ਉਹਨਾਂ ਨੂੰ ਇੱਦਾਂ ਹੀ ਪਏ ਰਹਿਣ ਦੇਣਾ। ਚਾਵਲ ਵੀ ਵਿੱਚੇ ਪਏ ਰਹਿਣ ਦੇਣੇ ਨੇ ਅਤੇ ਜਿਹੜਾ ਉਹ ਪਾਣੀ ਹੈ ਉਹ ਵੀ ਐਜ਼ it is ਪਿਆ ਰਹਿਣ ਦੇਣਾ। ਸਵੇਰੇ ਜਦੋਂ ਤੁਸੀਂ ਸੁੱਤੇ ਉੱਠੋਗੇ ਤਾਂ ਉਹ ਜਿਹੜੇ ਚਾਵਲ ਨੇ ਉਹਨਾਂ ਨੂੰ ਤੁਸੀਂ ਪੁਣ ਕੇ ਪਾਣੀ ਨੂੰ ਯੂਜ਼ ਕਰਨਾ। ਆਪਾਂ ਕਿੱਦਾਂ ਕਰਨਾ ਮੈਂ ਤੁਹਾਨੂੰ ਕਰਕੇ ਦਿਖਾਉਣ ਲੱਗਾ ਵਾਂ।
ਹੂੰ ਜੀ ਜੀ। ਸੋ ਦੇਖੋ ਤੁਸੀਂ, vaid ਜੀ ਨੇ ਜਿਹੜਾ ਨੁਸਖਾ ਹੈਗਾ ਬਣਾਇਆ, ਜੰਬੋ ਜੈਟ ਵਾਲਾ ਨੁਸਖਾ ਉਹਨਾਂ ਨੇ ਬਣਾਇਆ ਹੈ ਤੇ ਸਾਰੀ ਚੀਜ਼ਾਂ ਦੱਸੀਆਂ ਨੇ ਕਿ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਔਰ ਕਿਸ ਤਰੀਕੇ ਨਾਲ ਜਿਹੜਾ ਇਸ ਫਾਰਮੂਲੇ ਨੁਸਖੇ ਦਾ ਜਿਹੜਾ ਫਾਇਦਾ ਹੈਗਾ, ਜਿਨ੍ਹਾਂ 'ਚ ਸ਼ੁੱਕਰ ਧਾਤੂ ਦੀ ਘਾਟ ਹੈਗੀ ਹੈ, ਉਸ ਨੂੰ ਬੜੇ ਆਰਾਮ ਨਾਲ ਘਰ ਬੈਠੇ ਬਿਠਾਏ ਜਿਹੜਾ ਉਹ ਪੂਰਾ ਕੀਤਾ ਜਾ ਸਕਦਾ ਜੀ। vaid ਜੀ, ਇਹ ਕੱਪੜਾ ਅਸੀਂ ਖੋਲ੍ਹ ਦਈਏ ਜੀ ਹੁਣ, ਕਾਲਾ ਕੱਪੜਾ। ਸਾਨੂੰ ਤਾਂ ਲੱਗਿਆ ਜੀ ਕੋਈ ਟੂਣਾ ਟੋਟਕਾ ਸਿਖਾ ਰਹੇ ਹੋ।
ਨਹੀਂ, ਟੂਣੇ ਟੋਟਕੇ ਤੋਂ ਤੇ ਅਸੀਂ ਆਪ ਬਹੁਤ ਦੂਰ ਰਹਿੰਦੇ ਹਾਂ ਅਤੇ ਸਾਰੇ ਸਾਡੇ ਜਿਹੜੇ ਦੇਖਣ ਵਾਲੇ ਨੇ ਉਹਨਾਂ ਨੂੰ ਵੀ ਦੂਰ ਰੱਖੀਦਾ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਖੋਲ੍ਹ ਕੇ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਇੱਕ ਵਾਰੀ ਦਿਖਾ ਦਿਓ।
ਅੱਛਾ, ਇਹਦੇ 'ਚ ਤੁਸੀਂ ਆਲਰੇਡੀ ਚਾਵਲ ਪਾਏ ਹੋਏ ਨੇ।
ਚਾਵਲ ਪਾਏ ਹੋਏ ਨੇ, ਇਹ ਸਾਰੀ ਰਾਤ ਭਿੱਜੇ ਰਹੇ ਨੇ। ਆਹ ਦੇਖੋ, ਜਿਹੜਾ ਪਾਣੀ ਹੈ ਉਹਦਾ ਰੰਗ ਵੀ ਚੇਂਜ ਹੋ ਗਿਆ। ਇਹ ਪ੍ਰੋਪਰ ਫਰਮੈਂਟੇਟਿਡ ਹੈ, ਜਿਹੜੇ ਫਰਮੈਂਟੇਸ਼ਨ ਆਪਾਂ ਕਹਿੰਦੇ ਪਏ ਨਾ।
ਓਕੇ ਜੀ।
ਹਾਂ, ਇਹਨੂੰ ਹੁਣ ਆਪਾਂ ਕੀ ਕਰਨਾ ਹੈ, ਚਾਵਲਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ, ਹੱਥ ਦੇ ਉੱਤੇ ਕੋਈ ਚੀਜ਼ ਪਾ ਕੇ ਚੰਗੀ ਸਾਫ਼ ਕਰਕੇ ਉਹਨੂੰ ਅਤੇ ਹੱਥ ਨਾਲ ਉਹਨਾਂ ਨੂੰ ਇੱਦਾਂ ਕਰਕੇ ਫੇਹ ਲੈਣਾ ਚੰਗੀ ਤਰ੍ਹਾਂ। ਦੇਖੋ,
ਓਕੇ, ਮਤਲਬ ਮੈਲਟ ਕਰ ਲੈਣੇ ਉਹਨਾਂ ਨੂੰ।
ਫੇਹ ਦਾ, ਹਾਂ, ਫੇਹ ਕੇ ਜੋ ਇਹਦੀ ਐਨਰਜੀ ਹੈ, ਜੋ ਇਹਦੀ ਪਾਵਰ ਹੈ, ਉਹ ਹੋਰ ਜ਼ਿਆਦਾ ਵੱਧ ਜਾਏਗੀ।
ਠੀਕ।
ਫੇਹ ਕੇ ਖਾ ਲੈਣੇ ਨੇ ਹੈ ਜੀ?
ਨਹੀਂ ਨਹੀਂ, ਖਾਣੇ ਨਹੀਂ ਸਰ, ਇਹਨਾਂ ਨੂੰ ਫੇਹ ਕੇ ਇਹਨਾਂ ਦਾ ਜਿਹੜਾ ਪਾਣੀ ਹੈ ਉਹਨੂੰ ਆਪਾਂ ਯੂਜ਼ ਕਰਨਾ।
ਹਾਂਜੀ।
ਕਿੱਦਾਂ ਕਰਨਾ ਉਹ ਤੁਹਾਨੂੰ ਦੱਸਣ ਜਾ ਰਿਹਾ ਵਾਂ, ਉਹੀ ਕੰਮ ਦੀ ਚੀਜ਼ ਹੈ ਸਭ ਤੋਂ।
ਅੱਛਾ
ਇਹ ਪ੍ਰੋਸੈਸ ਨੂੰ ਆਪਾਂ ਹਜੇ ਕੰਪਲੀਟ ਨਹੀਂ ਕੀਤਾ, ਕੰਪਲੀਟ ਹੋਣ ਵਾਲਾ ਜੀ, ਉਹ ਤੁਹਾਨੂੰ ਦੱਸਾਂਗੇ ਵੀ ਇਹ ਕਿੱਦਾਂ ਕੰਪਲੀਟ ਕਰਨਾ। ਇਹਨਾਂ ਨੂੰ ਕੁਛ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਕਰਕੇ ਜਦੋਂ ਤੱਕ ਅਸੀਂ ਨਹੀਂ ਫੇਹਾਂਗੇ ਉਦੋਂ ਤੱਕ ਜਿਹੜੀ ਆਪਣੇ ਫਾਰਮੂਲੇ ਦੀ ਜਿਹੜੀ ਪੂਰੀ ਜਾਨ ਹੈ, ਜਿਹਨੂੰ ਆਪਾਂ ਕਹਿੰਦੇ ਜੰਬੋ ਜੈਟ ਫਾਰਮੂਲਾ, ਉਦੋਂ ਤੱਕ ਪ੍ਰੋਪਰ ਹਵਾ ਹਵਾਈ ਨਹੀਂ ਬਣਨੀ ਜਦੋਂ ਤੱਕ ਤੁਸੀਂ ਥੋੜ੍ਹਾ ਜਿਹਾ ਜ਼ੋਰ ਨਾ ਲਾਇਆ, ਐਫਰਟ ਨਾ ਕੀਤਾ। ਜੇ ਐਫਰਟ ਕਰਾਂਗੇ ਉਹਦੀ ਆਪਾਂ ਨੂੰ ਜਿਹੜੇ ਰਿਜ਼ਲਟ ਨੇ ਉਹ ਬਹੁਤ ਵਧੀਆ ਮਿਲਣਗੇ, ਪੋਜ਼ੀਟਿਵ ਰਿਜ਼ਲਟ ਮਿਲਣਗੇ।
ਜੀ।
ਦੇਖੋ ਹੁਣ ਸਾਡੇ ਜਿਹੜੇ ਚਾਵਲ ਨੇ ਉਹ ਬਿਲਕੁਲ ਤਕਰੀਬਨ ਤਕਰੀਬਨ ਐਨ ਉਹਨਾਂ ਦਾ ਪੂਰਾ ਅਸਰ ਹੋ ਗਿਆ। ਦੇਖੋ ਕੈਮਰਾ, ਹਾਂ ਚਿੱਟਾ ਪਾਣੀ ਬਣਾਉਣਾ ਸੀ ਨਾ, ਇਹ ਜਿਹੜਾ ਫਰਮੈਂਟੇਸ਼ਨ ਵਾਲਾ ਪਾਣੀ ਹੈ ਨਾ, ਇਹਨੇ ਤੁਹਾਡੀ ਲਾਈਫ ਬਦਲ ਦੇਣੀ ਹੈ।
ਇਹ ਤਾਂ ਚਿੱਟਾ ਪਾਣੀ ਬਣ ਗਿਆ ਜੀ।
ਇਹਨੇ ਤੁਹਾਡੇ ਅੰਦਰ ਇੰਨੀ ਐਨਰਜੀ, ਇੰਨਾ ਜੋਸ਼, ਇੰਨੀ ਸ਼ਾਨਦਾਰ ਤਾਕਤ ਆਣੀ ਹੈ ਜਿਹੜੀ ਕਿ ਤੁਸੀਂ ਕਦੀ ਸੁਪਨੇ 'ਚ ਵੀ ਨਹੀਂ ਸੋਚੀ ਹੋਣੀ।
ਜੀ।
ਆਹ ਦੇਖੋ ਜੀ, ਇਹਨੂੰ ਇੱਦਾਂ ਨਾ ਪੌਣੀ ਲੈ ਕੇ ਅਤੇ ਇਹਨੂੰ ਆਪਾਂ ਇੱਦਾਂ ਪੁਣ ਲੈਣਾ ਜੀ। ਆਹ ਦੇਖੋ, ਜਿਹੜੇ ਚਾਵਲ ਬਚੇ ਹੋਏ ਨੇ ਉਹ ਰਹਿ ਜਾਣਗੇ ਵਿੱਚ, ਅਤੇ ਆਹ ਆਪਣੇ ਕੋਲ ਫਰਮੈਂਟੇਸ਼ਨ ਵਾਲਾ ਪ੍ਰੋਪਰ ਪਾਣੀ ਆਪਾਂ ਨੂੰ ਮਿਲ ਗਿਆ। ਇਹਨੂੰ ਆਪਾਂ ਅੱਧਾ ਜਿਹੜਾ ਪਾਣੀ ਅੱਧਾ ਗਲਾਸ ਹੀ ਰੱਖਣਾ।
ਠੀਕ ਹੈ।
ਅੱਧਾ ਗਲਾਸ ਵਿੱਚ ਆਪਾਂ ਪਾਣਾ ਪਿਓਰ ਲੱਸੀ ਜਿਹੜੀ ਹੁੰਦੀ ਹੈ।
ਹੂੰ ਹੂੰ ਜੀ।
ਹਾਂਜੀ, ਇਹਦੇ ਵਿੱਚ ਆਪਾਂ ਹੁਣ ਇੱਕ ਚੀਜ਼ ਹੋਰ ਐਡ ਕਰਨੀ ਹੈ।
ਹੋਰ ਵੀ ਐਡ ਕਰਨੀ ਹੈ?
ਹਾਂ, ਇੱਕ ਚੀਜ਼ ਆਪਾਂ ਹੋਰ ਐਡ ਕਰਨੀ ਹੈ, ਉਹ ਹੈਗੀ ਹੈ ਜੀ ਹਰੀ ਮਿਰਚ।
ਅੱਛਾ, ਕੀ ਬਾਤ ਹੈ ਡਾਕਟਰ ਸਾਹਿਬ।
ਹਰੀ ਮਿਰਚ, ਇਹ ਤਾਜ਼ੀ ਮਿਰਚ ਲੈ ਕੇ ਆਣੀ ਹੈ ਆਪਾਂ, ਉਹਨੂੰ ਛੋਟੇ ਛੋਟੇ ਪੀਸ ਕਰ ਲੈਣੇ ਨੇ।
ਹੂੰ, ਠੀਕ ਹੈ
ਪੀਸ ਕਰਕੇ ਅਤੇ ਇੱਦਾਂ ਕਰਕੇ ਇਹਦੇ ਵਿੱਚ ਐਡ ਕਰਨੀ ਹੈ।
ਜੀ। ਜੀ, ਕਿੰਨੀ ਕੁ ਪਾਣੀ ਜੀ ਹਰੀ ਮਿਰਚ ਆਪਣੇ ਟੇਸਟ ਮੁਤਾਬਕ?
ਹਾਂ, ਟੇਸਟ ਮੁਤਾਬਕ ਪਾਣੀ ਹੈ, ਜ਼ਿਆਦਾ ਨਹੀਂ ਪਾਣੀ, ਅਤੇ ਉਨੀ ਕੁ ਪਾਣੀ ਹੈ ਵੀ ਜਿਹੜੀ ਆਪਾਂ ਆਰਾਮ ਨਾਲ ਪਚਾ ਸਕੀਏ।
ਠੀਕ ਹੈ। ਬਸ ਜੀ। ਜੀ ਜੀ ਜੀ
ਸਪੂਨ ਦੇ ਦਿਓ, ਸਪੂਨ। ਫਿਰ ਇਹਨੂੰ ਫਰੂਕੀ ਸਾਹਿਬ, ਜਦੋਂ ਆਹ ਫਾਰਮੂਲਾ ਬਣ ਗਿਆ ਤੁਹਾਡਾ, ਕੰਪਲੀਟ ਹੋ ਗਿਆ, ਫਿਰ ਇਹਨੂੰ ਥੋੜ੍ਹਾ ਜਿਹਾ ਚਿਮਚੇ ਨਾਲ ਮਿਕਸ ਅਪ ਕਰ ਲੈਣਾ ਆਪਾਂ ਇੱਦਾਂ ਕੁਛ ਇਸ ਤਰ੍ਹਾਂ।
ਜੀ ਜੀ ਜੀ। ਠੀਕ ਹੈ। ਹੂੰ
ਇਹ ਹੁਣ ਫਾਰਮੂਲਾ ਸਾਡਾ ਮਿਕਸ ਅਪ ਕਰਨ ਤੋਂ ਬਾਅਦ ਬਿਲਕੁਲ ਤਿਆਰ ਏ।
ਜੀ।
ਅਤੇ ਮੈਂ ਇਹ ਫਰਮੈਂਟੇਸ਼ਨ ਵਾਲਾ ਜਿਹੜਾ ਚੌਲਾਂ ਦਾ ਪਾਣੀ ਹੈ, ਫਾਰਮੂਲਾ ਬਣਿਆ ਸਾਡਾ ਜੰਬੋ ਜੈਟ ਫਾਰਮੂਲਾ ਬਣਿਆ।
ਹੂੰ
ਅਤੇ ਇਹ ਜੰਬੋ ਜੈਟ ਵਾਲਾ ਫਾਰਮੂਲਾ ਸਭ ਤੋਂ ਪਹਿਲਾਂ ਆਪਾਂ ਫਰੂਕੀ ਸਾਹਿਬ ਨੂੰ ਪਿਆਵਾਂਗੇ, ਫਰੂਕੀ ਸਾਹਿਬ ਨੂੰ ਪੁੱਛਾਂਗੇ ਵੀ ਕਿੱਦਾਂ ਦਾ ਟੇਸਟ ਇਹਦਾ।
ਜੀ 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 ਜੀ। ਸੋ ਅਸੀਂ ਟੇਸਟ ਕਰਕੇ ਦੇਖਦੇ ਹਾਂ। ਜੰਬੋ ਜੈਟ ਨੁਸਖਾ ਡਾਕਟਰ ਸਾਹਿਬ ਨੇ ਬਣਾਇਆ ਹੈ। ਦੋ ਤਿੰਨ ਅਸੀਂ ਕਹਿ ਲਈਏ ਕਿ ਮਿਰਚਾਂ ਦੇ ਜਿਹੜੇ ਟੁਕੜੇ ਹੈਗੇ ਨੇ ਇੱਕ ਮਿਰਚ ਦੇ ਵਿੱਚੋਂ ਦੋ ਤਿੰਨ ਜਿਹੜੇ ਆਮ ਚੌਪ ਕਰਕੇ ਪਾਈ ਹੋਈ ਮਿਰਚ ਹੈਗੀ ਹੈ। ਲੱਸੀ ਇਹਨਾਂ ਨੇ ਅੱਧਾ ਗਲਾਸ ਪਾਇਆ ਔਰ ਅੱਧਾ ਗਲਾਸ ਚੌਲਾਂ ਦਾ ਜਿਹੜਾ ਪਾਣੀ ਹੈਗਾ ਉਹਦਾ ਇਸਤੇਮਾਲ ਕੀਤਾ ਹੈ।
ਕਿਆ ਬਾਤ ਹੈ ਡਾਕਟਰ ਸਾਹਿਬ, ਇਹ ਤਾਂ ਬਹੁਤ ਜ਼ਬਰਦਸਤ ਨੁਸਖਾ ਹੈ ਜੀ।
ਇਹ ਹੁਣ ਜੇ ਤੁਸੀਂ ਲਗਾਤਾਰ ਇਹਨੂੰ 20 ਦਿਨ ਇਸਤੇਮਾਲ ਕਰ ਲਓਗੇ ਨਾ, 20 ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਸ਼ੁੱਕਰ ਧਾਤੂ ਹੈ, ਜਿਹੜੀ ਤੁਹਾਡੀ ਵੀਰਜ ਦੀ ਪ੍ਰੋਬਲਮ ਹੈ, ਵੀਰਜ ਪਤਲਾ ਹੋਣ ਕਰਕੇ ਜਿਹੜੀਆਂ ਪੈਂਟਾਂ ਗਿੱਲੀਆਂ ਹੁੰਦੀਆਂ ਨੇ, ਚਿਪਚਿਪਾ ਪਾਣੀ ਆਉਂਦਾ, ਧਾਤ ਪੈਂਦੀ ਏ, ਜਿਹੜਾ ਆਪਾਂ ਨੂੰ ਸਪਨ ਦੋਸ਼ ਹੁੰਦਾ, ਇਹ ਸਾਰੀਆਂ ਚੀਜ਼ਾਂ ਦਾ ਇਹ ਚੀਜ਼ ਦਾ ਤੋੜ ਏ। ਇਹਨੇ ਸਰੀਰ ਨੂੰ ਵਾਕਈ ਜੰਬੋ ਜੈਟ ਵਰਗਾ ਬਣਾ ਦੇਣਾ। ਸਰੀਰ ਦੇ ਵਿੱਚ ਇੰਨੀ ਤਾਕਤ, ਤੁਸੀਂ ਕਹੋਗੇ ਵੀ ਜਿਹੜੀ ਜਵਾਨੀ ਹੈ ਨਾ, ਜਿਹੜੀ ਜਾ ਚੁੱਕੀ ਸੀ, ਜਿਹਦੀ ਵਾਪਸ ਆਉਣ ਦੀ ਉਮੀਦ ਨਹੀਂ ਸੀ ਹੈਗੀ, ਉਹ ਜਵਾਨੀ ਮੇਰੀ ਮੁੜ ਕੇ ਵਾਪਸ ਆ ਗਈ।
ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦੇ ਇਦਾਂ ਦੇ ਫਾਰਮੂਲੇ ਨੁਸਖੇ ਇਸਤੇਮਾਲ ਲੋਕ ਕਰਦੇ ਨੇ।
ਹਾਂਜੀ।
ਮੈਨੂੰ ਸੁਨੇਹੇ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ, Facebook ਤੇ ਵੀ ਲੋਕ ਮੈਸੇਜ ਕਰਦੇ ਨੇ ਕਿ ਜੀ ਬੜਾ ਫਾਇਦਾ ਹੋਇਆ। ਬਹੁਤ ਕਹਿੰਦੇ ਨੇ ਸਾਨੂੰ 100-100 ਫਾਇਦਾ ਹੋਇਆ, ਬਹੁਤ ਕਹਿੰਦੇ ਨੇ ਜੀ ਕਿ ਜੀ ਅਸੀਂ ਇਸਤੇਮਾਲ ਕੀਤਾ ਸੀ ਤੇ ਸਾਨੂੰ ਤਾਂ ਕੋਈ ਫਰਕ ਨਹੀਂ ਲੱਗਿਆ ਜੀ। ਫਿਰ ਉਹ ਲੋਕ ਕੀ ਕਰਨ ਜੀ?
ਦੇਖੋ, ਇੱਦਾਂ ਹੁੰਦਾ, ਬਹੁ ਗਿਣਤੀ ਜਿਹੜੀ ਫਾਰਮੂਲੇ ਯੂਜ਼ ਕਰਦੀ ਹੈ ਨਾ, ਉਹਨਾਂ ਨੂੰ ਫਾਇਦਾ ਹੁੰਦਾ, ਕੋਈ ਸ਼ੱਕ ਨਹੀਂ ਹੈਗਾ ਇਹ 'ਚ।
ਜੀ ਜੀ
ਬਹੁਤ ਲੋਕਾਂ ਦੀ ਪੋਜ਼ੀਟਿਵ ਰਿਪਲਾਈਜ਼ ਮੈਨੂੰ ਵੀ ਬਹੁਤ ਆਉਂਦੀਆਂ ਨੇ, ਬਟ ਕਈ ਵਾਰੀ ਆਪਣਾ ਪੰਜਾਬੀ ਦੇ ਵਿੱਚ ਕਹਿੰਦੇ ਵੀ ਬੇੜਾ ਹੀ ਇੰਨਾ ਕੁ ਜ਼ਿਆਦਾ ਗਰਕ ਹੋਇਆ ਹੁੰਦਾ ਡਿਊ ਟੂ ਜਿਹੜੀਆਂ ਸਿੱਧੀਆਂ ਪੁੱਠੀਆਂ ਚੀਜ਼ਾਂ ਖਾ ਲਈਆਂ, ਕੈਮਿਸਟ ਦੀ ਦਵਾਈ ਖਾ ਲਈ, ਪੁੱਠੀਆਂ ਸਿੱਧੀਆਂ ਦਵਾਈਆਂ ਖਾ ਲਈਆਂ, ਆਪਣੇ ਸਰੀਰ ਦੇ ਉੱਤੇ ਨਾ ਚਾਹੁੰਦੇ ਹੋਏ ਵੀ ਇੱਦਾਂ ਦੇ ਐਕਸਪੈਰੀਮੈਂਟ ਕਰ ਲਏ ਵੀ ਜਿਹੜੇ ਮੁੜ ਕੇ ਤੁਹਾਡਾ ਜਿਹੜਾ ਉਹ ਰੋਗ ਉਹ ਇੰਨੀ ਛੇਤੀ ਠੀਕ ਨਹੀਂ ਸੀ ਹੋ ਸਕਦਾ।
ਜੀ ਜੀ
ਸੋ ਉਹਨਾਂ ਮੇਰੇ ਵੀਰਾਂ ਲਈ ਮੇਰੀ ਇਹ ਸਲਾਹ ਏ ਕਿ ਜਦੋਂ ਮਰਜ਼ੀ ਤੁਸੀਂ ਆਪਣੀਆਂ ਤਿੰਨ ਰਿਪੋਰਟਾਂ ਲੈ ਕੇ ਮੇਰੇ ਤੋਂ ਆ ਜਾਓ, ਮੈਂ ਤੁਹਾਡੀਆਂ ਤਿੰਨੇ ਰਿਪੋਰਟਾਂ ਚੰਗੀ ਤਰ੍ਹਾਂ ਦੇਖ ਕੇ ਉਹਦੇ ਹਿਸਾਬ ਨਾਲ ਜਿਹੜਾ ਬੈਸਟ ਤੋਂ ਬੈਸਟ ਜਿਹੜਾ ਨੁਸਖਾ ਦੇ ਸਕਦਾ ਵਾਂ ਉਹ ਦੇਵਾਂਗਾ।
ਜੀ
ਜੇ ਨੁਸਖੇ ਨਾਲ ਫਿਰ ਵੀ ਨਹੀਂ ਗੱਲ ਬਣਦੀ ਹੋਏਗੀ ਤੇ ਫਿਰ ਤੁਹਾਡਾ ਪ੍ਰੋਪਰ ਆਪਾਂ ਟਰੀਟਮੈਂਟ ਕਰਾਂਗੇ, ਤੁਹਾਨੂੰ ਮੈਡੀਸਨ ਦੇਵਾਂਗੇ। ਬਟ ਸ਼ਰਤ ਇੱਕੋ ਹੀ ਹੈ ਵੀ ਤਿੰਨ ਜਿਹੜੀਆਂ ਰਿਪੋਰਟਾਂ ਨੇ ਉਹ ਜ਼ਰੂਰ ਨਾਲ ਲੈ ਕੇ ਆਇਓ। ਯੂਰਿਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ, ਸੀਮਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ ਅਤੇ ਟੈਸਟੋਸਟੇਰੋਨ ਟੋਟਲ ਟੈਸਟ, ਆਹ ਤਿੰਨ ਰਿਪੋਰਟਾਂ ਲੈ ਕੇ ਜਿਹੜਾ ਮਰਜ਼ੀ ਮੇਰਾ ਵੀਰ ਆ ਜੇ। ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਅਸੀਂ ਮਿਲਦੇ ਹਾਂ ਅਤੇ ਐਤਵਾਰ ਨੂੰ ਸਾਡੀ ਛੁੱਟੀ ਹੁੰਦੀ ਹੈ। ਅਰੋੜਾ ਪ੍ਰਾਈਮ ਟਾਵਰ, ਨੇੜੇ ਬੱਸ ਸਟੈਂਡ, ਪ੍ਰੈਜ਼ੀਡੈਂਟ ਹੋਟਲ ਦੇ ਪਿੱਛੇ, ਸ਼ਾਪ ਨੰਬਰ 1 ਬੇਸਮੈਂਟ ਦੇ ਵਿੱਚ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੁੰਦੀ ਹੈ ਹਰ ਵੀਡੀਓ ਦੇ ਵਿੱਚ ਵੀ ਕੋਈ ਵੀ ਵੀਡੀਓ ਅਸੀਂ ਜਿਹੜਾ ਕਿਸੇ ਵੀ ਵੀਡੀਓ ਵਿੱਚ ਇਲਾਜ ਨਹੀਂ ਦੱਸਦੇ, ਕੋਈ ਕਿਸੇ ਤਰ੍ਹਾਂ ਦਾ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਆ, ਪਰ ਅਸੀਂ ਇੱਕ ਗੱਲ ਜ਼ਰੂਰ ਕਹਿੰਦੇ ਵੀ ਕੋਈ ਵੀ ਫਾਰਮੂਲਾ, ਕੋਈ ਵੀ ਨੁਸਖਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਡਾਕਟਰ, ਹਕੀਮ ਦੀ ਮਸ਼ਵਰਾ, ਸਲਾਹ ਤੁਸੀਂ ਜਿਹੜੀ ਉਹ ਜ਼ਰੂਰ ਲੈਣੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਪਰ ਮੈਨੂੰ ਇਹ ਹਜੇ ਜਿਹੜਾ ਜੰਬੋ ਜੈਟ ਵਾਲਾ ਜਿਹੜਾ ਨੁਸਖਾ ਫਾਰਮੂਲਾ ਬਣਾਇਆ ਸੀ, ਇਸ ਨੂੰ ਇੰਜੋਏ ਕਰਦੇ ਹੋਏ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ। ਧੰਨਵਾਦ।